26 ਜਨਵਰੀ ਨੂੰ ਅੰਮ੍ਰਿਤਸਰ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਨੂੰ ਤੋੜਨ ਦੀ ਸਾਜ਼ਿਸ਼ ਤਹਿਤ ਅੱਜ ਪੰਜਾਬ ਭਰ ਵਿੱਚ ਸਮੂਹ ਦਲਿਤ ਸਮਾਜ ਵੱਲੋਂ ਦਿੱਤੇ ਗਏ ਧਰਨੇ। ਖੰਨਾ ਵਿੱਚ ਵੀ ਲਲਹੇੜੀ ਰੋਡ ਚੌਂਕ ਵਿੱਚ ਸਰਦਾਰ ਸ਼ਮਸ਼ੇਰ ਸਿੰਘ ਦੁੱਲੋ ਦੀ ਅਗਵਾਈ ਵਿੱਚ ਲਗਾਇਆ ਗਿਆ 1 ਘੰਟੇ ਦਾ ਧਰਨਾ, ਪੰਜਾਬ ਸਰਕਾਰ ਦਾ ਫੂਕਿਆ ਗਿਆ ਪੁਤਲਾ। 26 ਜਨਵਰੀ ਦਾ ਦਿਹਾੜਾ ਜਿੱਥੇ ਇੱਕ ਪਾਸੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਵੱਲੋਂ ਜੋ ਸੰਵਿਧਾਨ ਪੇਸ਼ ਕੀਤਾ ਗਿਆ ਸੀ, ਉਸ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ, ਉਧਰ ਦੂਜੇ ਪਾਸੇ ਗੁਰੂਆਂ ਪੀਰਾਂ ਦੀ ਧਰਤੀ ਅੰਮ੍ਰਿਤਸਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਨੂੰ ਇੱਕ ਸਾਜ਼ਿਸ਼ ਤਹਿਤ ਇੱਕ ਕੇਸਧਾਰੀ ਨੌਜਵਾਨ ਵੱਲੋਂ ਤੋੜਿਆ ਜਾ ਰਿਹਾ ਸੀ ਕਿ ਕੋਲ ਹੀ ਖੜੇ ਪ੍ਰਸ਼ਾਸਨਿਕ ਅਧਿਕਾਰੀ ਮੂਕ ਦਰਸ਼ਕ ਬਣ ਇਹ ਸਭ ਕੁਝ ਦੇਖ ਰਹੇ ਸਨ ਅਤੇ ਕੁਝ ਲੋਕ ਵੀਡੀਓ ਬਣਾ ਰਹੇ ਸਨ, ਪਰ ਉਸ ਨੂੰ ਰੋਕਣ ਦੀ ਕੋਸ਼ਿਸ਼ ਕਿਸੇ ਨੇ ਨਹੀਂ ਕੀਤੀ। ਜਦੋਂ ਉਹ ਵੀਡੀਓ ਵਾਇਰਲ ਹੋਈ ਤਾਂ ਦਲਿਤ ਭਾਈਚਾਰੇ ਵਿੱਚ ਬਹੁਤ ਹੀ ਰੋਸ ਪਾਇਆ ਗਿਆ। ਉਸੇ ਤਹਿਤ ਅੱਜ ਪੰਜਾਬ ਭਰ ਵਿੱਚ 1 ਘੰਟੇ ਦਾ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸੇ ਕੜੀ ਤਹਿਤ ਖੰਨਾ ਸ਼ਹਿਰ ਦੇ ਲਲਹੇੜੀ ਰੋਡ ਚੌਂਕ ਵਿੱਚ ਕਾਂਗਰਸ ਦੇ ਸਾਬਕਾ ਪ੍ਰਧਾਨ ਅਤੇ ਮੈਂਬਰ ਪਾਰਲੀਮੈਂਟ ਸਰਦਾਰ ਸ਼ਮਸ਼ੇਰ ਸਿੰਘ ਦੁੱਲੋ ਦੀ ਅਗਵਾਈ ਵਿੱਚ ਇੱਕ ਵੱਡੀ ਸੰਖਿਆ ਵਿੱਚ ਦਲਿਤ ਭਾਈਚਾਰੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਪੰਜਾਬ ਸਰਕਾਰ, ਸੈਂਟਰ ਸਰਕਾਰ ਖਿਲਾਫ ਖੁੱਲ੍ਹ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਪੰਜਾਬ ਸਰਕਾਰ ਦਾ ਪੁਤਲਾ ਵੀ ਫੂਕਿਆ ਗਿਆ। ਇਸ ਰੋਸ ਧਰਨੇ ਵਿੱਚ ਦਲਿਤ ਪਰਿਵਾਰ ਦੇ ਅਲੱਗ-ਅਲੱਗ ਪ੍ਰਵਕਤਾਵਾਂ ਨੇ ਆਪੋ ਆਪਣੇ ਵਿਚਾਰ ਰੱਖੇ। ਉੱਥੇ ਹੀ ਵਿਸ਼ੇਸ਼ ਤੌਰ ਤੇ ਐਡਵੋਕੇਟ ਭਾਈਚਾਰੇ ਨੇ ਵੀ ਦਲਿਤ ਸਮਾਜ ਦਾ ਸਹਿਯੋਗ ਦਿੱਤਾ ਅਤੇ ਧਰਨੇ ਵਿੱਚ ਸ਼ਾਮਲ ਹੋਏ।
ਦੇ ਵਿੱਚ ਕਾਂਡ ਹੋਇਆ, ਉਹਦੇ ਸੰਬੰਧ ਦੇ ਵਿੱਚ ਅੱਜ ਖੰਨੇ ਦੇ ਵਿੱਚ ਦਲਿਤ ਭਾਈਚਾਰੇ ਵੱਲੋਂ ਧਰਨਾ ਦਿੱਤਾ ਗਿਆ ਤੇ ਉਹਨੂੰ ਮੈਮੋਰੰਡਮ ਵੀ ਦਿੱਤਾ ਗਿਆ।
ਹਾਂਜੀ, ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਜੋ ਕਾਂਡ ਹੋਇਆ ਬਹੁਤ ਮੰਦਭਾਗਾ ਜੀ, ਤੇ ਜੋ ਸਾਨੂੰ ਸਰਕਾਰ ਵਿੱਚ ਅਸੀਂ ਪਹੁੰਚਦੇ ਕਰਾਂਗੇ, ਜੋ ਇਹਨਾਂ ਦੀ ਡਿਮਾਂਡ ਨੇ ਉਹ ਹੋਣੀ ਚਾਹੀਦੀ ਹੈ। ਹਾਂਜੀ ਹਾਂ, ਹਾਂਜੀ ਹਾਂ, ਉਹ ਇਹੀ ਜਿਹੜੀ ਘਟਨਾ ਬਹੁਤ ਮੰਦਭਾਗੀ ਹੈ।
ਉਹਦੇ ਅੱਗ ਵੀ ਲਗਾਈ ਗਈ, ਤੋੜ ਭੰਨ ਵੀ ਕੀਤੀ ਗਈ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਧਰਨਾ ਦਿੱਤਾ ਅੱਜ?
ਇੱਕ ਮਿੰਟ, ਬੰਦ ਕਰੋ, ਬੰਦ ਕਰੋ।
ਦੇਖੋ, ਅੱਜ ਇਹ ਜਿਹੜਾ ਧਰਨਾ ਹੈ, ਕੱਲ੍ਹ 26 ਜਨਵਰੀ ਨੂੰ ਜਿੱਥੇ ਸਾਰਾ ਮੁਲਕ ਹਿੰਦੁਸਤਾਨ ਤੇ ਹਿੰਦੁਸਤਾਨ ਤੋਂ ਬਾਹਰ ਰਹਿੰਦੇ ਜਿੱਥੇ ਵੀ ਭਾਰਤ ਵਾਸੀ ਨੇ, ਵੱਖ-ਵੱਖ ਦੇਸ਼ਾਂ ਦੇ ਵਿੱਚ ਇਹ ਸੰਵਿਧਾਨ ਲਾਗੂ ਹੋਇਆ ਸੀ 26 ਜਨਵਰੀ 1950। ਔਰ ਇਸ ਸੰਵਿਧਾਨ ਨੂੰ ਲਿਖਣ ਵਾਲੇ ਡਾਕਟਰ ਬਾਬਾ ਸਾਹਿਬ ਅੰਬੇਦਕਰ, ਜਿਨ੍ਹਾਂ ਨੂੰ ਜ਼ਿੰਮੇਵਾਰੀ ਸੌਂਪੀ ਉਸ ਸਮੇਂ ਦੀ ਸਰਕਾਰ ਨੇ, ਪੰਡਿਤ ਜਵਾਹਰ ਲਾਲ ਨਹਿਰੂ, ਸਰਦਾਰ ਪਟੇਲ, ਇਹ ਸਾਰਿਆਂ ਨੇ ਉਹਨਾਂ ਨੂੰ ਜ਼ਿੰਮੇਵਾਰੀ। ਇਹ ਸੰਵਿਧਾਨ ਨੂੰ ਹਿੰਦੁਸਤਾਨ 'ਚ ਔਰ ਬੜੇ ਪੜ੍ਹੇ ਲਿਖੇ ਲੋਕ ਇਹਨਾਂ ਨੂੰ ਇਸ ਕਰਕੇ ਲਿਆਇਆ ਕਿਉਂਕਿ ਦੁਨੀਆ ਦੇ ਬੁੱਧੀਜੀਵੀਆਂ ਚੋਂ ਇੱਕ ਸੀ।
ਇਸ ਹਿੰਦੁਸਤਾਨ 'ਚ ਨਾ ਕਿ ਵਰਲਡ 'ਚ ਜਿੰਨੀਆਂ ਡਿਗਰੀਆਂ ਦਾ ਬਾਬਾ ਸਾਹਿਬ ਪਾਸ ਨੇ, ਉਹ ਕਿਸੇ ਹੋਰ ਕੋਲ ਨਹੀਂ ਹੈ। UNO ਦੇ ਵਿੱਚ ਵੀ ਇਹਨਾਂ ਦੀ ਯਾਦਗਾਰ ਲੱਗੀ ਹੋਈ ਹੈ ਔਰ ਦੁਨੀਆ ਮੰਨਦੀ ਅੱਜ ਵੀ। ਔਰ ਇਹ ਜਿੱਥੇ ਦੁਨੀਆ ਦੇ ਵਿੱਚ ਇਹ 26 ਜਨਵਰੀ ਦਾ ਦਿਨ ਮਨਾਉਂਦੇ ਤੇ ਉਸੇ ਦਿਨ ਦੇ ਵਿੱਚ ਇਸ ਤਰ੍ਹਾਂ ਬਾਬਾ ਸਾਹਿਬ ਦੀ ਮੂਰਤੀ ਨੂੰ ਉਹਦਾ ਬੇਅਦਬੀ ਕਰਨੀ, ਉਹਨੂੰ ਤੋੜਨ ਦੀ ਕੋਸ਼ਿਸ਼ ਕਰਨੀ ਔਰ ਉਹਦੇ ਲਿਖੇ ਹੋਏ ਸੰਵਿਧਾਨ ਦੀ ਕਾਪੀ ਨੂੰ ਜਲਾਉਣਾ, ਇਹ ਬੜਾ ਨਿੰਦਨੀय ਹੈ, ਦੁਖਦਾਈ ਹੈ। ਅਸੀਂ ਮੰਗ ਕਰਦੇ ਹਾਂ ਅੱਜ ਦੇ ਧਰਨੇ, ਇਹ ਧਰਨੇ ਤਾਂ ਸਾਰੇ ਪੰਜਾਬ 'ਚ ਵੀ ਲੱਗ ਰਹੇ ਨੇ ਤੇ ਬਾਹਰ ਵੀ ਲੱਗੇ ਨੇ। ਅਸੀਂ ਮੰਗ ਕਰਦੇ ਹਾਂ ਔਰ ਪੀਸਫੁਲ ਢੰਗ ਸਿਰ ਅਸੀਂ ਆਪਣਾ ਕੰਮ ਕੀਤਾ ਹੈ। ਅੱਜ ਸਿੰਬੋਲਿਕ ਹੈ, 1 ਘੰਟੇ ਦਾ ਧਰਨਾ ਅਸੀਂ ਦਿੱਤਾ ਹੈ ਔਰ ਵੱਖ-ਵੱਖ ਲੀਡਰ ਸਾਹਿਬਾਨ ਨੇ ਆਪਣੇ ਖਿਆਲਾਤ ਵੀ ਰੱਖੇ ਨੇ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਜਿਹੜੀ ਮੌਜੂਦਾ ਸਰਕਾਰ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਦੀ ਹੈ, ਜਿਨ੍ਹਾਂ ਨੇ ਡਾਕਟਰ ਅੰਬੇਦਕਰ ਸਾਹਿਬ ਦੀਆਂ ਤਸਵੀਰਾਂ ਔਰ ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਤਸਵੀਰਾਂ ਲਾ ਕੇ ਉਹਨਾਂ ਦੇ ਨਾਂ ਦੇ ਉੱਤੇ ਇੱਕ ਬਦਲਾਅ ਹਿੰਦੁਸਤਾਨ ਪੰਜਾਬ 'ਚ ਕਰਨ ਵਾਸਤੇ ਸਰਕਾਰਾਂ ਬਣਾਈਆਂ। ਪਰ ਅਫਸੋਸ ਹੈ ਕਿ 3 ਸਾਲ ਦੇ ਵਿੱਚ ਜੋ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the situation ਹੈ, ਲੋਕਾਂ ਦੇ ਵਿੱਚ ਬੇਚੈਨੀ ਹੈ ਔਰ ਗੈਂਗਸਟਰਿਜ਼ਮ ਪੈ ਰਿਹਾ, ਸਮਗਲਰ ਹੋ ਰਹੇ ਨੇ ਰੋਜ਼, ਮੈਂ ਸਮਝਦਾ ਕਿ ਅੱਜ ਵੀ ਟੀਕੇ ਲਾ ਕੇ ਮਰ ਰਹੇ ਨੇ। ਇਹ ਸਾਰੀਆਂ ਜਿਹੜੀਆਂ ਘਟਨਾਵਾਂ, ਸਰਕਾਰ ਨੂੰ ਚਾਹੀਦਾ ਕਿ ਇਹਨਾਂ ਚੀਜ਼ 'ਤੇ ਕੰਟਰੋਲ ਕਰਨ ਔਰ ਜਿਹੜਾ ਸਾਡਾ ਧਰਨਾ ਸਾਡੇ ਸਮਾਜ ਦਾ ਇਕੱਲਾ, ਮੈਂ ਸਮਝਦਾ ਕਿ ਬਾਬਾ ਸਾਹਿਬ ਕਦੇ ਦਲਿਤਾਂ ਦੇ ਲੀਡਰ ਨਹੀਂ ਸੀ। ਉਹਨਾਂ ਨੇ ਜਿਹੜੇ ਅਧਿਕਾਰ ਦਵਾਏ ਆ ਹਿੰਦੁਸਤਾਨ ਦੇ ਵਿੱਚ, ਅੱਜ ਜੇ ਪ੍ਰਾਈਮ ਮਿਨਿਸਟਰ ਹੈ, ਚੀਫ ਮਿਨਿਸਟਰ ਬਣੇ ਨੇ, ਜੋ ਵੀ ਬਣੇ ਨੇ, ਅਸੀਂ ਵੀ MP ਬਣ ਕੇ ਰਹੇ ਆ, ਜੋ ਬੜੇ ਬੜੇ IPS ਦੂਰ, ਇਹ ਸੰਵਿਧਾਨ ਦੇ ਤਹਿਤ ਹੀ ਸਾਰਿਆਂ ਨੂੰ ਫੈਸਿਲਿਟੀ ਮਿਲੀ ਹੈ। ਇੱਕ ਸੰਵਿਧਾਨ ਦੇ ਬਣਾਉਣ ਵਾਲੇ ਦੀ ਇਹਦੇ ਬੁੱਤ ਦੇ ਉੱਤੇ ਇਸ ਤਰ੍ਹਾਂ ਦਾ ਵਰਤਾਵਾ ਕਰਨਾ ਤਾਂ ਮੈਂ ਸਮਝਣਾ ਨਿੰਦਨੀय ਹੈ। ਇਹਦੇ ਪਿੱਛੇ ਕੌਣ, ਕਿਹੜੀ ਸਾਜ਼ਿਸ਼ ਹੈ? ਕਿਆ ਪੰਜਾਬ ਦੇ ਮਾਹੌਲ ਨੂੰ ਖਰਾਬ ਤਾਂ ਨਹੀਂ ਕਰਨ ਲੱਗੀ? ਅਫਸੋਸ ਦੀ ਗੱਲ ਹੈ ਕਿ ਹਰਿਮੰਦਰ ਸਾਹਿਬ ਨੂੰ ਮੇਨ ਰਸਤੇ ਦੇ ਉੱਤੇ ਚੌਕ ਦੇ ਵਿੱਚ ਇਹ ਬੁੱਤ ਲੱਗਿਆ ਹੋਇਆ ਹੈ। ਐਡਮਿਨਿਸਟ੍ਰੇਸ਼ਨ ਸੁੱਤਾ ਪਿਆ, ਕਿਵੇਂ ਚੱਲ ਇਹ ਉੱਥੇ ਕੋਈ ਪੌੜੀ ਲਾ ਕੇ ਉਹਨੇ ਜਾ ਕੇ ਪੌੜੀ ਨਾਲ ਬੰਨ੍ਹਣ ਲੱਗੇ। ਇਹ ਮੈਂ ਤਾਂ ਕਹਿ ਰਿਹਾ ਕਿ ਸਰਕਾਰ, ਭਗਵੰਤ ਮਾਨ ਸਾਹਿਬ, ਹੋਸ਼ ਕਰੋ, ਕੇਜਰੀਵਾਲ ਜੀ, ਇਹ ਸ਼ਹੀਦ ਆਜ਼ਮ ਭਗਤ ਸਿੰਘ ਤੇ ਔਰ ਬਾਬਾ ਸਾਹਿਬ ਦੀਆਂ ਮੂਰਤੀਆਂ ਲਾ ਕੇ ਤੁਹਾਨੂੰ ਲੋਕਾਂ ਨੇ ਸਰਕਾਰ ਬਣਾਤੀ, ਲੋਕ ਭੁਲੇਖੇ ਚ ਆ ਕੇ ਗੁੰਮਰਾਹ ਹੋ ਗਏ। ਇਹ ਤੁਸੀਂ ਜੇ ਇਸ ਤਰ੍ਹਾਂ ਦੇ ਕੰਮ ਜਾਰੀ ਰਹਿਣਗੇ ਪੰਜਾਬ 'ਚ, ਤੁਸੀਂ ਅਸਲੀਅਤ ਇਹਦੇ ਪਿੱਛੇ ਅਸੀਂ ਡਿਮਾਂਡ ਕਰਦੇ ਹਾਂ ਕਿ ਇਹਦੇ ਪਿੱਛੇ ਕਿਹੜੀ ਏਜੰਸੀ ਹੈ, ਕਿਉਂ ਕੀਤਾ ਗਿਆ, ਇਹ ਪੰਜਾਬ ਦੇ ਲੋਕਾਂ ਨੂੰ ਤੇ ਹਿੰਦੁਸਤਾਨ ਦੇ ਲੋਕਾਂ ਨੂੰ ਦੱਸਿਆ ਜਾਵੇ। ਔਰ ਜਿੱਥੇ ਪੰਜਾਬ 'ਚ ਇਹ ਹੋਇਆ, ਉੱਥੇ ਹਿੰਦੁਸਤਾਨ ਦੀ ਪਾਰਲੀਮੈਂਟ, ਹਿੰਦੁਸਤਾਨ ਦਾ ਹੋਮ ਮਿਨਿਸਟਰ, ਉਹਨੇ ਵੀ ਆਪਣੇ ਭਾਸ਼ਣ ਦੇ ਵਿੱਚ ਬਾਬਾ ਸਾਹਿਬ ਰਿਸਪੈਕਟੇਬਲ ਢੰਗ ਨਾਲ ਨਹੀਂ ਉਹਨੇ ਐਡਰੈਸ ਕੀਤਾ। ਅੰਬੇਦਕਰ, ਅੰਬੇਦਕਰ, ਅੰਬੇਦਕਰ ਵੀ ਜੇ ਸੱਤ ਵਾਰ ਤੁਸੀਂ ਅੰਬੇਦਕਰ ਦਾ ਨਾਂ, ਕਿਸੇ ਹੋਰ ਦਾ ਨਾਂ ਲੈ ਲਓ ਤਾਂ ਤੁਸੀਂ ਸਵਰਗ 'ਚ ਜਾ ਸਕਦੇ ਹੋ। ਇਸ ਤਰ੍ਹਾਂ ਦਾ ਵਤੀਰਾ ਇੱਕ ਜ਼ਿੰਮੇਵਾਰ ਸ਼ਖਸ, ਮੈਂ ਤਾਂ ਇਹ ਮੰਗ ਵੀ ਅੱਗੇ ਵੀ ਕੀਤੀ ਸੀ ਕਿ ਮੋਦੀ ਨੂੰ ਚਾਹੀਦਾ ਕਿ ਇਹਨੂੰ ਸੈਕ ਕਰਦਾ, ਇਹਨੂੰ ਕੋਈ ਮਿਨਿਸਟਰੀ ਚੋਂ ਕੱਢਦਾ। ਪਰ ਅਫਸੋਸ ਹੈ ਕਿ ਮੌਜੂਦਾ ਸਰਕਾਰ ਬੀਜੇਪੀ ਦੀ ਹੈ, ਪਰ ਦਿੱਲੀ ਉਹ ਵੀ ਮਹੂ ਦੇ ਵਿੱਚ ਯਾਦਗਾਰਾਂ ਬਣਾ ਕੇ ਆਏ ਨੇ। ਮੋਦੀ ਸਾਹਿਬ ਬੁੱਤ ਲਾ ਕੇ ਆਏ ਨੇ, ਕਿਉਂਕਿ ਉਹ ਜਨਮ ਸਥਾਨ ਹੈ ਮਹੂ। ਔਰ ਬੁੱਤ ਲਾਉਣਾ, ਉਹਨਾਂ ਦੀ ਇੱਕ ਜਿਹੜੀਆਂ ਮੂਰਤੀਆਂ ਦੇ ਹਾਰ ਪਾਉਣਾ, ਇਹ ਕਾਫੀ ਨਹੀਂ ਹੈ। ਅਸਲੀਅਤ ਹੈ ਜਿਹੜਾ ਮਨੂਵਾਦੀ ਸੋਚ ਹੈ, ਇਹਨੂੰ ਆਪਣੇ ਦਿਮਾਗ ਚੋਂ ਕੱਢਣਾ ਚਾਹੀਦਾ ਹੈ। ਅਦਰਵਾਈਜ਼ ਜੇ ਨਾ ਹੋਇਆ, ਜਿਹੜਾ ਹਸ਼ਰ ਇਹ ਜਿਹੜੇ ਯੋਧੇ ਨੇ, ਸਾਡੇ ਆਈਕਨ ਨੇ, ਜਿਨ੍ਹਾਂ ਨੇ ਸਾਨੂੰ ਦੇਸ਼ ਦੀ ਆਜ਼ਾਦੀ ਲਿਆ ਕੇ ਦਿੱਤੀ ਹੈ ਔਰ ਸੰਵਿਧਾਨ ਬਣਾ ਕੇ ਦਿੱਤਾ ਹੈ, ਜੇ ਇਹਨਾਂ ਦੀਆਂ ਬੇਅਦਬੀਆਂ ਹੋਣ ਲੱਗੇ ਤਾਂ ਤੁਹਾਡੇ ਵੀ ਦਿਨ ਥੋੜ੍ਹੇ ਹੀ ਨੇ। ਇਹ ਮੈਂ ਬੇਨਤੀ ਕਰਾਂਗਾ, ਅਸੀਂ ਪੀਸਫੁਲ ਢੰਗ ਸੇ ਕਰ ਰਹੇ ਹਾਂ। ਅਗਰ ਨਾ ਕੋਈ ਇਹਦੀ ਰਿਜ਼ਲਟ ਮਿਲਿਆ ਤਾਂ ਇਹ ਫਲੇਅਰ ਅਪ ਹੋਊਗੀ ਸਾਰੇ, ਨਾ ਸਿਰਫ ਪੰਜਾਬ 'ਚ ਬਲਕਿ ਹਿੰਦੁਸਤਾਨ ਦੇ ਵਿੱਚ, ਨਾ ਸਿਰਫ ਐਸਸੀ ਬੀਸੀ, ਬਾਕੀ ਸਮਾਜ ਦੇ ਹਰ ਵਰਗ ਨੂੰ ਮੈਂ ਬੇਨਤੀ ਕਰਾਂਗਾ ਕਿ ਡਾਕਟਰ ਅੰਬੇਦਕਰ ਇਕੱਲਾ ਦਲਿਤਾਂ ਦਾ ਨਹੀਂ, ਉਹ ਸਮੁੱਚੇ ਹਿੰਦੁਸਤਾਨੀਆਂ ਦਾ ਹੈ। ਔਰ ਜਿਹਨੇ ਕਿ ਆਪਣੇ ਹਿੰਦੂ ਕੋਡ ਬਿੱਲ ਪਾਸ, ਹਿੰਦੂ ਕੋਡ ਜਿਹੜਾ ਬਿੱਲ ਬਣਾਇਆ ਸੀ ਐਜ ਏ ਲਾ ਮਿਨਿਸਟਰ, ਉਹਨੇ ਨਾ ਸਿਰਫ ਹਿੰਦੁਸਤਾਨ ਦੇ ਲੋਕਾਂ ਨੂੰ ਅਧਿਕਾਰ, ਬਲਕਿ ਔਰਤਾਂ ਵਾਸਤੇ ਵੀ ਉਹਨੇ ਉਹ ਹਿੰਦੂ ਕੋਡ ਦੇ ਬਿੱਲ ਦੇ ਵਿੱਚ ਔਰਤਾਂ ਲਈ ਪ੍ਰੋਵੀਜ਼ਨ ਦਿੱਤੀ ਸੀ, ਆਜ਼ਾਦੀ ਦੀ ਪ੍ਰੋਵੀਜ਼ਨ, ਬਰਾਬਰ ਦੇ ਹੱਕ ਦੇਣ ਦੀ, ਜ਼ਮੀਨਾਂ ਦੇ ਹੱਕ ਦੇਣ ਦੀ। ਪਰ ਅਫਸੋਸ ਕਿ ਜਿਹੜੇ ਕਿ ਉਹ ਕੱਟੜਪੰਥੀ ਲੋਕ ਸੀ, ਜਿਨ੍ਹਾਂ ਨੇ ਕੈਬਨਿਟ ਦੇ ਵਿੱਚ ਉਹਦਾ ਵਿਰੋਧ ਕੀਤਾ, ਤਾਂ ਡਾਕਟਰ ਸਾਹਿਬ ਨੇ ਉਸ ਟਾਈਮ ਅਸਤੀਫਾ ਦਿੱਤਾ। ਪਰ ਇਹ ਚੀਜ਼ਾਂ ਤੋਂ ਮੈਂ ਫੇਰ ਬੇਨਤੀ ਕਰਾਂਗਾ, ਚਾਹੇ ਸੈਂਟਰ ਦੀ ਸਰਕਾਰ ਹੈ ਉਹ ਆਪਣੀ ਏਜੰਸੀਆਂ ਤੋਂ ਕਰਾਵੇ, ਪੰਜਾਬ ਦੀ ਸਰਕਾਰ ਹੈ ਉਹ ਮਾਨ ਸਾਹਿਬ ਕਰਾਉਣ। ਔਰ ਅਸੀਂ ਅੱਜ ਉਹਨਾਂ ਦਾ ਪੰਜਾਬ ਸਰਕਾਰ ਦਾ ਪੁਤਲਾ ਵੀ ਫੂਕ ਰਹੇ ਹਾਂ ਤੇ ਉਹਨਾਂ ਨੂੰ ਸਿਰਫ ਸਿੰਬੋਲਿਕ ਹੈ, ਕਿਉਂਕਿ ਪੁਤਲੇ ਤਾਂ ਇਹ ਵੀ ਫੂਕਦੇ ਰਹੇ ਨੇ ਆਪ ਵਾਲੇ ਵੀ। ਇਸ ਕਰਕੇ ਜਿਹੜੀਆਂ ਗੱਲਾਂ ਉਹ ਕਹਿੰਦੇ ਤੇ ਉਹ ਅੱਜ ਉਹੀ ਹੋ ਰਹੀਆਂ ਨੇ। ਇਸ ਕਰਕੇ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਸਰਕਾਰ ਨੂੰ ਵਾਰਨਿੰਗ ਹੈ ਸਾਡੇ ਪੰਜਾਬ ਦੇ ਐਸਸੀ, ਬੀਸੀ ਔਰ ਜਨਰਲ ਭਾਈਚਾਰੇ ਵੱਲੋਂ ਵੀ, ਕਿਉਂਕਿ ਜਨਰਲ ਭਾਈਚਾਰੇ ਦੇ ਵੀ ਬਹੁਤ ਲੀਡਰ ਸਾਹਿਬਾਨ ਆਏ ਸੀ, ਉਹਨਾਂ ਨੇ ਵੀ ਇਸ ਗੱਲ ਨੂੰ ਮਹਿਸੂਸ ਕੀਤਾ ਹੈ। ਔਰ ਸਾਰੇ ਇਸ ਮਾਮਲੇ ਤੇ ਮੇਰਾ ਖਿਆਲ ਹੈ ਪੰਜਾਬ ਨਹੀਂ ਹਿੰਦੁਸਤਾਨ ਉੱਠ ਖੜੂਗਾ ਜੇ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਰੋਕੀਆਂ ਗਈਆਂ। ਇਸ ਲਈ ਤੁਹਾਡਾ ਪ੍ਰੈਸ ਦਾ ਵੀ ਮੈਂ ਧੰਨਵਾਦ ਕਰਦਾ ਕਿ ਇਹ ਸਾਰੀਆਂ ਗੱਲਾਂ ਸਾਡੀ ਸਰਕਾਰ ਦੇ, ਚਾਹੇ ਸੈਂਟਰ ਦੀ ਸਰਕਾਰ ਮੋਦੀ ਸਾਹਿਬ ਕੋਲ ਪਹੁੰਚਾਓ ਔਰ ਮਾਨ ਸਾਹਿਬ, ਇਹਦੇ ਤੇ ਜਲਦੀ ਤੇ ਜਲਦੀ ਐਕਸ਼ਨ ਹੋਣਾ ਚਾਹੀਦਾ ਹੈ। ਧੰਨਵਾਦ। ਜੈ ਭੀਮ, ਜੈ ਭਾਰਤ।
ਅੱਜ ਧਰਨੇ ਦੇ ਵਿੱਚ ਸ਼ਾਮਲ ਹੋਏ ਤੇ
ਦੇਖੋ, ਸੰਵਿਧਾਨ ਬਚਾਓ ਸੰਘਰਸ਼ ਕਮੇਟੀ ਖੰਨਾ ਵੱਲੋਂ ਸਰਦਾਰ ਸ਼ਮਸ਼ੇਰ ਸਿੰਘ ਜੀ ਦੁੱਲੋ, ਸਾਬਕਾ ਪ੍ਰਧਾਨ ਕਾਂਗਰਸ, ਪੰਜਾਬ ਕਾਂਗਰਸ ਦੇ ਦਿਸ਼ਾ ਨਿਰਦੇਸ਼ ਤੇ ਅੱਜ ਜੋ ਧਰਨਾ ਦਿੱਤਾ ਗਿਆ, ਉਹ ਤੁਹਾਨੂੰ ਪਤਾ ਜੋ 26 ਜਨਵਰੀ ਨੂੰ ਬਹੁਤ ਜੋ ਮੰਦਭਾਗੀ ਘਟਨਾ ਵਾਪਰੀ ਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਦੇ ਜਿਹੜੀ ਮੂਰਤੀ ਸੀ ਉਹਨੂੰ ਖੰਡਿਤ ਕੀਤਾ ਗਿਆ, ਉਹਦੇ ਰੋਸ ਵਜੋਂ ਅੱਜ ਧਰਨਾ ਸੀਗਾ, ਜੋ ਸਾਰੇ ਲਗਭਗ ਵੱਖ-ਵੱਖ ਧਰਮਾਂ ਦੇ ਲੋਕਾਂ ਨੇ, ਸਾਰੇ ਜਥੇਬੰਦੀਆਂ ਨੇ, ਜਿੱਥੇ ਪੜ੍ਹੇ ਲਿਖੇ ਐਡਵੋਕੇਟ, ਪ੍ਰੋਫੈਸਰ, ਮਾਸਟਰ ਤੇ ਹਰੇਕ ਵਰਗ ਚੋਂ ਲੋਕ ਇੱਥੇ ਆਏ ਨੇ। ਅਸੀਂ ਸਰਕਾਰ ਪਾਸੋਂ ਇਹੀ ਬੇਨਤੀ ਕਰਦੇ ਹਾਂ ਕਿ ਜੋ ਇਹ ਘਟਨਾ ਹੋਈ ਆ, ਇਹਦੀ ਡੂੰਘੀ ਜਾਂਚ ਕਰਾਈ ਜਾਵੇ, ਜੋ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦਵਾਈ ਜਾਵੇ।
ਜਦੋਂ ਅੰਮ੍ਰਿਤਸਰ ਦੇ ਵਿੱਚ ਕਾਂਡ ਹੋਇਆ ਹੈ, ਉਹਨੂੰ ਲੈ ਕੇ ਅੱਜ ਧਰਨਾ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਾਡੇ ਗੁਰੂਆਂ ਪੀਰਾਂ ਤੇ ਜਾਂ ਸਾਡੇ ਰਹਿਬਰ ਤੇ ਕਿਸੇ ਕਿਸਮ ਦੀ ਕੋਈ ਵਾਰਦਾਤ ਹੋਊਗੀ ਜਾਂ ਕਿਸੇ ਕਿਸਮ ਦਾ ਕੋਈ ਧੱਕਾ ਹੋਊਗਾ ਤਾਂ ਸਾਡਾ ਸਮਾਜ ਤਾਂ ਇਕੱਠਾ ਹੈ। ਸਾਡੇ ਸਮਾਜ ਦੇ ਲੋਕ ਤਾਂ ਨਾਲ ਨੇ। ਸਾਡੇ ਸਮਾਜ ਦੇ ਲੋਕ ਤਾਂ ਇੱਕ ਇੱਕ ਬੱਚਾ ਬੱਚਾ ਮਤਲਬ ਇਸ ਗੱਲ ਨੂੰ ਮਤਲਬ ਰੋਸ ਵਿੱਚ ਹੈ। ਇਸ ਗੱਲ ਨੂੰ ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਜੇ ਤਾਂ ਤੁਸੀਂ ਕਰ ਸਕਦੇ ਹੋ ਤਾਂ ਠੀਕ ਹੈ, ਨਹੀਂ ਸਾਡਾ ਸਮਾਜ ਤਾਂ ਸੜਕਾਂ ਤੇ ਉਤਰਨ ਨੂੰ ਤਿਆਰ ਬੈਠਾ ਹੈ।
ਜਿਵੇਂ ਆਪਾਂ ਦੇਖਿਆ ਵੀਡੀਓ ਦੇ ਵਿੱਚ ਸਰੇਆਮ ਪ੍ਰਸ਼ਾਸਨ ਵੀ ਖੜਾ ਹੈ, ਪੁਲਿਸ ਪ੍ਰਸ਼ਾਸਨ ਖੜਾ ਔਰ ਸਰੇਆਮ ਜਿਹੜਾ ਹੈ ਬੋੜੀ ਲਗਾ ਕੇ, ਜਿਹੜੀ ਬੋੜੀ ਪਹਿਲਾਂ ਲੱਗੀ ਗਈ ਸੀ ਉਹਨਾਂ ਨੂੰ ਮਤਲਬ ਆਰੋਪ ਪਾਏ ਗਏ ਸੀਗੇ, ਉੱਥੇ ਪ੍ਰਸ਼ਾਸਨ ਵੀ ਖੜਾ, ਸਭ ਕੁਝ ਹੋ ਰਿਹਾ ਹੈ, ਲੇਕਿਨ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਉਹਨੇ।
ਪ੍ਰਸ਼ਾਸਨ ਨੂੰ ਪਤਾ ਹੈ ਵੀ ਕਿਹੜਾ ਬੰਦਾ ਹੈ, ਪ੍ਰਸ਼ਾਸਨ ਨੂੰ ਪਤਾ ਵੀ ਉਹ ਕਾਹਦਾ ਹੈ, ਪ੍ਰਸ਼ਾਸਨ ਨੂੰ ਇਸ ਗੱਲ ਦੀ ਸਾਰੀ ਇਲਮ ਹੈ। ਹੋ ਸਕਦਾ ਪ੍ਰਸ਼ਾਸਨ ਨੇ ਕਰਾਇਆ ਹੋਵੇ, ਹੋ ਸਕਦਾ ਸਰਕਾਰ ਨੇ ਕਰਾਇਆ ਹੋਵੇ, ਕੋਈ ਨਾ ਕੋਈ ਤਾਂ ਬੰਦਾ ਵਿੱਚ ਹੈਗਾ ਨਾ ਜਿਹੜਾ ਸਾਡੇ ਸੱਟ ਮਾਰਨਾ ਚਾਹੁੰਦਾ, ਸਾਨੂੰ ਦਲਿਤ ਸਮਾਜਾਂ ਨੂੰ ਥੱਲੇ ਲਾਉਣਾ ਚਾਹੁੰਦਾ। ਖਾਸ ਕਰਕੇ ਉਸ ਬੰਦੇ ਨੂੰ ਮਤਲਬ ਜਲੀਲ ਕਰਦੇ ਨੇ ਜਿਹਨੇ ਪੂਰੀ ਦੁਨੀਆ ਦਾ ਇਤਿਹਾਸ ਲਿਖਿਆ ਹੈ, ਸਾਡੇ ਸਮਾਜ ਦੇ ਲੋਕਾਂ ਨੂੰ, ਗਰੀਬ ਵਰਗ ਦੇ ਲੋਕਾਂ ਨੂੰ ਉੱਤੇ ਖੜਾ ਕੀਤਾ ਹੈ। ਸਾਡੇ ਕੋਲ ਜਿੰਨੇ ਅਧਿਕਾਰ ਨੇ ਡਾਕਟਰ BR Ambedkar ਦੇ ਦਿੱਤੇ ਹੋਏ ਨੇ। ਜੇ ਅੱਜ ਅਸੀਂ ਧਰਤੀ ਤੇ ਖੜੇ ਆ, ਅਸੀਂ ਪੈਂਟ ਪਾਉਨੇ ਆ, ਮਤਲਬ ਕਿ ਜੇ ਕੋਟ ਪਾਉਨੇ ਆ ਜਾਂ ਦਫ਼ਤਰਾਂ ਦੇ ਵਿੱਚ ਜਾ ਕੇ ਕੁਰਸੀ ਲੈਂਦੇ ਆ ਤਾਂ ਦੇਣ ਕਿਹਦੀ ਹੈ? ਡਾਕਟਰ BR Ambedkar ਦੀ।
ਅੱਛਾ, ਜੇਕਰ ਕੋਈ ਕਾਰਵਾਈ ਨਹੀਂ ਹੁੰਦੀ ਪ੍ਰਸ਼ਾਸਨ ਜਿਵੇਂ
ਅਸੀਂ ਸੜਕਾਂ ਤੇ ਉਤਰਾਂਗੇ, ਅਸੀਂ ਸੜਕਾਂ ਤੇ ਉਤਰਾਂਗੇ। ਦਲਿਤ ਭਾਈਚਾਰਾ ਸੜਕਾਂ ਤੇ ਉਤਰੇਗਾ, ਐਸਸੀ ਭਾਈਚਾਰਾ ਜਿੰਨਾ ਵੀ ਹੈਗਾ ਉਹ ਵੀ ਉਤਰੇਗਾ। ਉਸ ਤੋਂ ਬਾਅਦ ਕੱਲਾ ਦਲਿਤ ਨਹੀਂ ਉਤਰਨਾ ਚਾਹੀਦਾ, ਪੂਰੇ ਸਮਾਜ ਦੇ ਲੋਕਾਂ ਨੂੰ ਉਤਰਨਾ ਚਾਹੀਦਾ। ਇਹ ਨਹੀਂ ਗੱਲ ਵੀ ਕੱਲਾ ਦਲਿਤਾਂ ਦਾ, ਖਾਸ ਕਰਕੇ ਔਰਤਾਂ ਨੂੰ ਵੱਧ ਉਤਰਨਾ ਚਾਹੀਦਾ। ਉਸ ਸਮੇਂ ਦੀ ਗੱਲ ਮਤਲਬ ਕਿ ਕਲੀਅਰ ਕਰਦਾ ਮੈਂ ਕਿ ਡਾਕਟਰ BR Ambedkar ਨੇ ਸਭ ਤੋਂ ਵੱਧ ਅਧਿਕਾਰ ਜਿਹੜਾ ਲੈ ਕੇ ਦਿੱਤਾ ਹੈ, ਉਹ ਦਲਿਤਾਂ ਦੀਆਂ ਔਰਤਾਂ ਨੂੰ ਲੈ ਕੇ ਦਿੱਤਾ ਹੈ, ਕਿਉਂਕਿ ਸਤੀ ਕਰ ਦਿੱਤੀਆਂ ਜਾਂਦੀਆਂ ਸੀ, ਕਿਉਂਕਿ ਇਹਨਾਂ ਦੇ ਸਿਰ ਦੇ ਉੱਤੇ ਜਦੋਂ ਇਹ ਮੰਦਿਰ ਦੇ ਵਿੱਚ ਜਾਂਦੇ ਸੀ ਤਾਂ ਮੰਦਿਰ ਨੂੰ ਜਾਣ ਦਾ ਅਧਿਕਾਰ ਨਹੀਂ ਸੀ, ਗੁਰਦੁਆਰੇ ਵੜਦੀਆਂ ਸੀ ਇਹਨਾਂ ਨੂੰ ਅਧਿਕਾਰ ਨਹੀਂ ਸੀ, ਜੇ ਆਦਮੀ ਮਰ ਜਾਂਦਾ ਸੀ ਤਾਂ ਨਾਲ ਤੀਵੀਂ ਨੂੰ ਫੂਕਦੇ ਸੀ। ਇਹ ਅਧਿਕਾਰ ਕਿਹਨੇ ਲੈ ਕੇ ਦਿੱਤਾ? ਡਾਕਟਰ BR Ambedkar ਨੇ। ਡਾਕਟਰ BR Ambedkar ਨੇ ਬੜੇ ਅਧਿਕਾਰ ਲੈ ਕੇ ਦਿੱਤੇ ਆ, ਇਕੱਲੇ ਦਲਿਤਾਂ ਨੂੰ ਨਹੀਂ ਬਲਕਿ ਪੂਰੇ ਜਿਹੜੇ ਹਿੰਦੁਸਤਾਨ ਦੇ 4337 ਜਾਤਾਂ ਨੇ ਉਹਨਾਂ ਨੂੰ ਲੈ ਕੇ ਦਿੱਤਾ। ਪਰ ਉਹ ਚੁੱਪ ਬੈਠੇ।
ਕਿਸ ਚੀਜ਼ ਨੂੰ ਲੈ ਕੇ ਆ ਧਰਨਾ?
ਸਾਨੂੰ ਸਾਰਿਆਂ ਨੂੰ ਪਤਾ ਹੀ ਹੈ। ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਬਹੁਤ-ਬਹੁਤ ਧੰਨਵਾਦ, ਜਿਹੜੇ ਹਮੇਸ਼ਾ ਸਮਾਜ ਦੀ ਆਵਾਜ਼ ਨੂੰ ਸਮੁੱਚੇ ਦੇਸ਼ ਤੱਕ ਲੈ ਕੇ ਜਾਂਦੇ ਹੋ।
26 ਜਨਵਰੀ ਵਾਲਾ ਦਿਨ, ਜਿਸ ਦਿਨ ਪਰਮਪਿਤਾ ਪਰਮਾਤਮਾ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਦਾ ਸਮੁੱਚਾ ਵਿਸ਼ਵ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਦਿਹਾੜਾ ਮਨਾ ਰਿਹਾ ਸੀ, ਉਸੇ ਦਿਨ ਸਾਡੇ ਪੰਜਾਬ ਦਾ ਇੱਕ ਸ਼ਹਿਰ ਆ ਅੰਮ੍ਰਿਤਸਰ, ਜਿੱਥੇ ਇੱਕ ਸ਼ਰਾਰਤੀ ਤੱਤਵ ਨੇ ਉਸ ਦਿਨ ਪਵਿੱਤਰ ਦਿਨ ਦੇ ਵਿੱਚ ਪਰਮਾਤਮਾ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਦੇ ਬੁੱਤ ਨਾਲ ਉੱਪਰ ਚੜ੍ਹ ਕੇ ਤੋੜ ਭੰਨ ਕੀਤੀ, ਉਹਦੇ ਨਾਲ ਛੇੜਛਾੜ ਕੀਤੀ। ਸਾਡੀ ਸਰਕਾਰਾਂ ਅੱਗੇ, ਪ੍ਰਸ਼ਾਸਨ ਅੱਗੇ ਇਹੀ ਮੰਗ ਵਾ, ਜਿਹੜੇ ਇਹੋ ਜਿਹੇ ਸ਼ਰਾਰਤੀ ਤੱਤਵ ਨੇ, ਇਹੋ ਜਿਹੇ ਸ਼ਰਾਰਤੀ ਲੋਕ ਨੇ ਜੋ ਸਾਡੇ ਪੰਜਾਬ ਦੇ ਅਮਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ, ਆਪਸੀ ਸਾਡੀ ਭਾਈਚਾਰਕ ਸਾਂਝ ਨੂੰ ਢਾਹ ਲਾਣਾ ਚਾਹੁੰਦੇ ਨੇ, ਉਹਨੂੰ ਤੋੜਨਾ ਚਾਹੁੰਦੇ ਨੇ, ਸਾਡੀ ਸਰਕਾਰਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਆ, ਇਹੋ ਜਿਹੇ ਜਿਹੜੇ ਲੋਕ ਨੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਆ, NSA ਲਗਾਈ ਜਾਵੇ, ਦੇਸ਼ ਵਿਰੋਧ ਦਾ ਮੁਕੱਦਮੇ ਦਰਜ ਕਰੇ ਜਾਣ ਤੇ ਉਹਨਾਂ ਨੂੰ ਅਸਾਮ ਦੀ ਜਿਹੜੀ ਡਿਬਰੂਗੜ੍ਹ ਜੇਲ੍ਹ ਆ, ਉਹਨਾਂ ਵਿੱਚ ਬੰਦ ਕਰਿਆ ਜਾਵੇ ਅਤੇ ਅੱਗੇ ਤੋਂ ਜਿਹੜੇ ਇਹੋ ਜਿਹੇ ਲੋਕ ਨੇ ਉਹ ਕੋਈ ਵੀ ਆਪਣੇ ਆਪ ਨੂੰ ਇਹੋ ਜਿਹੇ ਕਰਮ ਨਾ ਕਰ ਸਕਣ, ਦੇਸ਼ ਦੀ ਸਾਡੀ ਆਪਸੀ ਭਾਈਚਾਰਕ ਸਾਂਝ ਨੂੰ ਨਾ ਤੋੜ ਸਕਣ, ਉਹਨਾਂ ਦੇ ਬਰਖਲਾਫ ਕਾਨੂੰਨੀ ਕਾਰਵਾਈ ਕਰੀ ਜਾਵੇ ਅਤੇ ਜਿਹੜੇ ਪਿੱਛੇ ਲੋਕ ਨੇ ਜਿਨ੍ਹਾਂ ਵੱਲੋਂ ਇਹ ਸ਼ਹਿ ਦਿੱਤੀ ਗਈ ਅਤੇ ਸ਼ਰਾਰਤੀ ਤਾਕਤਾਂ ਨੇ ਜਿਨ੍ਹਾਂ ਦੇ ਪਿੱਛੇ ਇਹ ਕੰਮ ਕਰਨ ਲਈ ਉਹਨੂੰ ਉਕਸਾਇਆ ਗਿਆ ਜਾਂ ਉਹਨੂੰ ਪੈਸਾ ਦਿੱਤਾ ਗਿਆ, ਉਹਨਾਂ ਦੇ ਪਿੱਛੇ ਵੀ CBI ਜਾਂਚ ਕਰੀ ਜਾਵੇ ਅਤੇ ਜਿਹੜੇ ਪਿੱਛੇ ਦੋਸ਼ੀ ਨੇ ਉਹਨਾਂ ਨੂੰ ਵੀ ਫੜਿਆ ਜਾਵੇ ਅਤੇ ਉਹਨਾਂ ਨੂੰ ਵੀ NSA ਲਗਾਈ ਜਾਵੇ ਜਾਂ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਜਿਵੇਂ ਦੇਖਿਆ ਗਿਆ ਵੀਡੀਓ ਵਿੱਚ ਜਿਹੜਾ ਹੈ, ਜਿਹੜਾ ਬੰਦਾ ਕੰਮ ਕਰ ਰਿਹਾ ਹੈ, ਪੁਲਿਸ ਪ੍ਰਸ਼ਾਸਨ ਵੀ ਖੜੀ ਹੈ ਉੱਥੇ, ਪੌੜੀ ਸਪੈਸ਼ਲ ਲੱਗੀ ਹੋਈ ਸੀ ਜੋ ਪਹਿਲਾਂ ਕੀਤਾ ਗਿਆ ਸੀਗਾ, ਲੇਕਿਨ ਕੋਈ ਕਾਰਵਾਈ ਪੁਲਿਸ ਨੇ ਨਹੀਂ ਕੀਤੀ ਉਸ ਟਾਈਮ।
ਦੇਖੋ ਜੀ, ਇਹ ਸਰਕਾਰ ਦੀ ਕਿੱਡੀ ਫੇਲੀਅਰ ਆ। ਬਾਬਾ ਸਾਹਿਬ ਦਾ ਐਡਾ ਵੱਡਾ ਦਿਹਾੜਾ ਵਾ ਅਤੇ ਅੰਮ੍ਰਿਤਸਰ ਦਾ ਉਹ ਲਾਂਘਾ ਵਾ, ਹੈਰੀਟੇਜ ਆ, ਜਿੱਥੇ ਲੱਖਾਂ ਲੋਕ ਰੋਜ਼ ਪ੍ਰਮਾਤਮਾ ਹਰਮੰਦਰ ਸਾਹਿਬ ਜਾ ਕੇ ਗੁਰੂਆਂ ਦੇ ਦਰਸ਼ਨ ਕਰਦੇ ਨੇ, ਮੱਥਾ ਟੇਕਣ ਜਾਂਦੇ ਨੇ ਅਤੇ ਉਸ ਦਿਨ ਉਸ ਜਿਹੜੇ ਬੁੱਤ ਦੇ ਆਲੇ ਦੁਆਲੇ ਪੁਲਿਸ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਪਹਿਰਾ ਨਹੀਂ ਦਿੱਤਾ ਗਿਆ ਸੀ ਅਤੇ ਜਿਹੜੇ ਲੋਕ ਸੀ ਤੇ ਉਹ ਮੂਕ ਦਰਸ਼ਕ ਬਣ ਕੇ ਉਹ ਬੁੱਤ ਜਿਹੜਾ ਤੋੜ ਰਿਹਾ ਸੀ, ਜਿਹੜੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਅੱਗ ਲਗਾ ਰਿਹਾ ਸੀ, ਉਹਨੂੰ ਮੂਕ ਦਰਸ਼ਕ ਬਣ ਕੇ ਦੇਖਦੇ ਸੀ, ਵੀਡੀਓ ਬਣਾ ਰਹੇ ਸੀ ਅਤੇ ਉਹਦੇ ਖਿਲਾਫ ਕੋਈ ਵੀ ਉਹਨੂੰ ਰੋਕ ਨਹੀਂ ਰਿਹਾ ਸੀ। ਇਹ ਸਾਡੇ ਦੇਸ਼ ਦਾ ਇੱਕ ਫੇਲੀਅਰ ਹੀ ਆ, ਇਹ ਸਰਕਾਰਾਂ ਦੇ ਫੇਲੀਅਰ ਹੀ ਨੇ ਵੀ ਜਿਹੜੇ ਇਹੋ ਜਿਹੇ ਲੋਕ ਨੇ ਜੋ ਦਿਨ ਦਿਹਾੜੇ ਇਹੋ ਜਿਹੀਆਂ ਓਛੀ ਹਰਕਤਾਂ ਕਰ ਜਾਂਦੇ ਨੇ ਤੇ ਸਾਡਾ ਪ੍ਰਸ਼ਾਸਨ ਚੁੱਪ ਰਹਿੰਦਾ ਵਾ।
ਜੇਕਰ ਕੋਈ ਕਾਰਵਾਈ ਨਾ ਹੋਈ, ਮਤਲਬ ਨਾ ਹੋਈ ਤਾਂ?
ਜੇ ਕਾਰਵਾਈ ਉਹਦੇ ਨਾ ਹੋਈ ਤਾਂ ਸਮੁੱਚਾ ਪੰਜਾਬ ਇਕਜੁੱਟ ਹੋ ਕੇ ਪੰਜਾਬ ਬੰਦ ਦੀ, ਦੇਸ਼ ਬੰਦ ਦੀ ਕਾਲ ਦਊਗਾ। ਸੜਕਾਂ ਤੇ ਸਾਡਾ ਸਮਾਜ ਉਤਰੂਗਾ, ਇਹਦੇ ਬਾਜ਼ਾਰ ਬੰਦ ਕਰਾਏ ਜਾਣਗੇ ਅਤੇ ਜੇ ਸਰਕਾਰਾਂ ਸਜ਼ਾ ਨਹੀਂ ਦੇਣਗੀਆਂ ਤਾਂ ਸਾਡਾ ਸਮਾਜ ਖੁਦ ਉਹਨਾਂ ਲੋਕਾਂ ਨੂੰ ਸਜ਼ਾ ਦਊਗਾ।
ਜੋ ਅੰਮ੍ਰਿਤਸਰ ਵਿੱਚ ਕਾਂਡ ਹੋਇਆ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਉਹ ਬੜੀ ਮਾੜੀ ਗੱਲ ਆ। ਸਭ ਤੋਂ ਵੱਡੀ ਮਾੜੀ ਗੱਲ ਤਾਂ ਇਹ ਆ ਵੀ ਉਹਨੂੰ 26 ਜਨਵਰੀ ਦਾ ਦਿਨ ਚੁਣਿਆ ਗਿਆ। ਇੱਕ ਇਹ ਸੋਚੀ ਸਮਝੀ ਸਾਜ਼ਿਸ਼ ਆ। ਇਹਦੇ ਵਿੱਚ ਜ਼ਿਆਦਾ ਇਨਵੋਲਵਮੈਂਟ ਪੰਜਾਬ ਸਰਕਾਰ ਦੀ ਆ। ਪੰਜਾਬ ਸਰਕਾਰ ਲੋਕਾਂ ਦਾ ਮੁੱਦਿਆਂ ਤੋਂ ਧਿਆਨ ਭਟਕਾਉਣਾ ਚਾਹੁੰਦੀ ਆ। ਬਹੁਤ ਵੱਡੇ ਵੱਡੇ ਮੁੱਦੇ ਖੜ੍ਹੇ ਨੇ ਪੰਜਾਬ ਦੇ ਵਿੱਚ, ਉਹਨਾਂ ਮੁੱਦਿਆਂ ਤੋਂ ਧਿਆਨ ਨੂੰ ਭਟਕਾਉਣ ਦੇ ਲਈ ਪੰਜਾਬ ਦੇ ਵਿੱਚ ਸਿੱਖ, ਦਲਿਤ, ਤੇ ਹਿੰਦੂ ਭਾਈਚਾਰਾ ਬੜੇ ਅਮਨ ਤੇ ਸ਼ਾਂਤੀ ਨਾਲ ਰਹਿ ਰਿਹਾ। ਪੰਜਾਬ ਦੇ ਵਿੱਚ ਕਦੇ ਵੀ ਦੰਗੇ ਨਾਂ ਦੀ ਚੀਜ਼ ਨਹੀਂ ਹੋਈ। ਇਹ ਉਹਨਾਂ ਪੰਜਾਬੀਆਂ ਨੂੰ ਵੰਡਣ ਦੇ ਲਈ, ਉਹਨਾਂ ਦਾ ਹੁਣ ਦਿੱਲੀ 'ਚ ਕੁਝ ਨਹੀਂ ਬਣ ਰਿਹਾ, ਇਸ ਕਰਕੇ ਉਹ ਪੰਜਾਬ ਦੇ ਵਿੱਚ ਇਹ ਹਾਲਾਤ ਮਾਹੌਲ ਪੈਦਾ ਕਰਕੇ, ਡਰ ਦਾ ਮਾਹੌਲ ਪੈਦਾ ਕਰਕੇ ਮੁੱਦਿਆਂ ਤੋਂ ਧਿਆਨ ਭਟਕਾਉਣਾ ਚਾਹੁੰਦੀ ਆ।
ਗੁਰਦੀਪ ਜੀ ਨੇ ਬਹੁਤ ਹੀ ਵਧੀਆ ਵਿਚਾਰ ਰੱਖੇ। ਹਰਜਿੰਦਰ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ ਵੀ ਉਹ ਵੀ ਮਾਈਕ ਤੇ ਆਉਣ 2 ਮਿੰਟ ਵਾਸਤੇ।
ਇਹ ਬਹੁਤ ਮਾੜੀ ਗੱਲ।
ਹਰਜਿੰਦਰ ਸਿੰਘ ਜੀ।